ਜਦੋਂ ਦੀ ਤੁਹਾਡੀ ਸਰਕਾਰ ਆਈ ਹੈ ਤਾਂ ਇੱਕ ਚੀਜ਼ ਤੇ ਹੀ ਸਭ ਤੋਂ ਜ਼ਿਆਦਾ ਫੋਕਸ ਰਿਹਾ ਕਿ ਲੋਕਾਂ ਨੂੰ ਸਸਤੀ ਰੇਤ, ਸਸਤੀ ਬਜਰੀ, ਜਿਹੜੇ ਆਪਣਾ ਘਰ ਬਣਾਉਣਾ ਚਾਹੁੰਦੇ ਨੇ ਉਹਨਾਂ ਘਰਾਂ ਤੱਕ ਪਹੁੰਚਦੀ ਹੋਵੇ। ਤੁਸੀਂ ਕੀ ਸਮਝਦੇ ਹੋ, ਮਹਿਕਮਾ ਭਾਵੇਂ ਤੁਹਾਡੇ ਕੋਲ ਹੁਣੇ ਆਇਆ ਪਰ ਤੁਸੀਂ ਸਰਕਾਰ ਦਾ ਹਿੱਸਾ ਲੰਮੇ ਸਮੇਂ ਤੋਂ, ਕੈਬਨਿਟ ਦਾ ਹਿੱਸਾ ਲੰਮੇ ਸਮੇਂ ਤੋਂ, ਕਿੱਥੋਂ ਤੱਕ ਉਸ ਚੀਜ਼ ਨੂੰ ਤੁਸੀਂ ਅਪਰੋਚ ਕਰ ਪਾਏ ਹੋ? ਕੀ ਅੱਜ ਦਾਅਵਾ ਕਰਨ ਲਈ ਤੁਸੀਂ ਠੋਕ ਕੇ ਕਹਿੰਦੇ ਹੋ ਇਹ ਗੱਲ ਕਿ ਹਾਂਜੀ ਅਸੀਂ ਪਹੁੰਚਦੀ ਕੀਤੀ ਹੈ?
ਦੇਖੋ, ਬਿਲਕੁਲ ਜਾਇਜ਼ ਹੈ ਇਹ, ਕਿਉਂਕਿ ਸਾਡੇ ਮੰਤਰੀ ਜਿਹੜੇ ਰਹੇ ਆ ਉਹਨਾਂ ਨੇ ਕਦੇ ਵੀ ਇਸ ਚੀਜ਼ ਨੂੰ ਬੜਾਵਾ ਨਹੀਂ ਦਿੱਤਾ ਕਿ ਉੱਥੋਂ ਹਿੱਸੇ ਲਏ ਜਾਣ।
ਠੀਕ ਹੈ।
ਉਹਨਾਂ ਜਿੰਨੀਆਂ ਵੀ ਜਾਇਜ਼ ਜਿਹੜੀਆਂ ਮਾਈਨ, ਜਿਹੜੀਆਂ ਚਾਹੇ ਪਬਲਿਕ ਮਾਈਨ ਹੋਣ ਜਾਂ ਕਮਰਸ਼ੀਅਲ ਹੋਣ, ਜਿੰਨੀਆਂ ਅਲਾਟ ਕੀਤੀਆਂ ਉਹਨਾਂ ਚੋਂ ਹੀ ਜਿਹੜਾ ਹੈਗਾ ਉਹਨਾਂ ਚੋਂ ਰੇਤਾ ਕੱਢਿਆ ਜਾਂਦਾ ਰਿਹਾ।
ਠੀਕ ਹੈ।
ਕਿਉਂਕਿ ਪਿਛਲੇ ਸਮੇਂ ਦਰਮਿਆਨ ਜਿਹੜਾ ਬਾਰਿਸ਼ਾਂ ਹੋਈਆਂ ਨੇ ਉਹਨਾਂ ਨਾਲ ਵੀ ਕੰਮ ਦੇ ਵਿੱਚ ਖੜੋਤ ਆਈ ਹੈ। ਔਰ ਜੇ ਅਸੀਂ ਪਬਲਿਕ ਮਾਈਨ ਦੀ ਗੱਲ ਕਰੀਏ, ਜਿਹੜੀਆਂ ਖੱਡਾਂ ਨੇ ਉਹਨਾਂ ਚੋਂ 60 ਦੇ ਵਿੱਚੋਂ ਅਸੀਂ ਜਿਹੜੀਆਂ 17 ਦੇ ਕਰੀਬ ਜਿਹੜੀਆਂ ਉਹ ਚੱਲ ਰਹੀਆਂ ਨੇ ਔਰ 16 ਨੇ ਜਿਹੜੀਆਂ ਉਹ ਲਗਭਗ ਤਿਆਰ ਨੇ, ਜਿਹੜੀਆਂ 2-4 ਦਿਨ ਦੇ ਵਿੱਚ ਜਾਂ ਇਸ ਮਹੀਨੇ ਦੇ ਵਿੱਚ ਉਹ ਹੋ ਜਾਣਗੀਆਂ। ਔਰ ਜਿਹੜੀਆਂ ਕਮਰਸ਼ੀਅਲ ਮਾਈਨ ਨੇ ਉਹਨਾਂ ਦੇ ਵਿੱਚ 40 ਦੇ ਵਿੱਚੋਂ 31 ਦੀ ਜਿਹੜੀ ਆਕਸ਼ਨ ਆਲਰੇਡੀ ਹੋ ਚੁੱਕੀ ਆ ਔਰ 21 ਦੇ ਨੇੜੇ ਤੇੜੇ ਜਿਹੜੀਆਂ ਮਾਈਨ ਨੇ ਉਹ ਚੱਲ ਰਹੀਆਂ ਨੇ। ਉਹਦੇ 'ਚ ਵੀ ਸਾਨੂੰ ਕਈ ਚੀਜ਼ਾਂ ਦਾ ਖਿਆਲ ਰੱਖਣਾ ਪੈਂਦਾ, ਵਾਤਾਵਰਨ ਦਾ ਵੀ ਖਿਆਲ ਰੱਖਣਾ ਪੈਂਦਾ ਔਰ ਉਹਦੇ ਨਾਲ NGT ਦੀਆਂ ਜਿਹੜੀ ਗਾਈਡਲਾਈਨ ਨੇ ਉਹਨਾਂ ਦਾ ਵੀ ਸਾਨੂੰ ਖਿਆਲ ਰੱਖਣਾ ਪੈਂਦਾ। ਸੋ ਇਸ ਕਰਕੇ ਸਾਡੀ ਕੋਸ਼ਿਸ਼ ਹਮੇਸ਼ਾ ਇਹ ਹੁੰਦੀ ਹੈ ਕਿ ਅਸੀਂ ਵਾਤਾਵਰਨ ਨੂੰ ਵੀ ਬਚਾ ਕੇ ਰੱਖੀਏ ਔਰ ਲੋਕਾਂ ਵਾਸਤੇ ਬਹੁਤ ਜ਼ਰੂਰੀ ਹੈ, ਆਮ ਪਬਲਿਕ ਵਾਸਤੇ ਬਹੁਤ ਜ਼ਰੂਰੀ ਹੈ ਕਿ ਉਹਨਾਂ ਨੂੰ ਰੇਤ ਹੈ ਜਿਹੜਾ ਉਹ ਵੀ ਸਹੀ ਰੇਟ ਤੇ ਜਿਹੜਾ ਮੁਹੱਈਆ ਹੋ ਸਕੇ। ਉਹਦੇ ਲਈ ਅਸੀਂ ਲਗਾਤਾਰ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਸਾਹਿਬ ਦੀ ਸਰਕਾਰ ਹੈ ਜਿਹੜੀ ਉਹ ਲਗਾਤਾਰ ਲੱਗੀ ਹੋਈ ਹੈ। ਔਰ ਮੈਂ ਤੁਹਾਡੇ ਨਾਲ ਵਾਅਦਾ ਵੀ ਕਰਦਾ ਕਿ ਆਉਣ ਵਾਲੇ 1-2 ਮਹੀਨਿਆਂ ਦੇ ਵਿੱਚ ਵਿੱਚ ਹੀ ਤੁਸੀਂ ਹੋਰ ਵੀ ਦੇਖੋਗੇ ਕਿ ਰੇਤ ਦਾ ਜਿਹੜਾ ਰੇਟ ਹੈ ਉਹ 'ਚ ਹੋਰ ਵੀ ਜਿਹੜੀ ਖੜੋਤ ਆਊਗੀ।
ਕਿਉਂਕਿ ਦੋ ਚੈਲੰਜਸ ਨੇ, ਇੱਕ ਤੇ ਇਹ ਹੈ ਕਿ ਲੋਕਾਂ ਨੂੰ ਸਸਤੀ ਰੇਤ ਮਿਲੇ ਔਰ ਦੂਸਰਾ ਇਹ ਹੈ ਕਿ ਸਰਕਾਰ ਦਾ ਵੀ ਰੈਵਨਿਊ ਘੱਟ ਨਾ ਹੋਵੇ। ਸੋ ਤੁਸੀਂ ਕੋਈ ਫਿਗਰ ਆਊਟ ਕਰ ਸਕਦੇ ਹੋ ਕਿ ਹੁਣ ਤੱਕ ਜੇ ਸਰਕਾਰ ਕੋਲ ਵੀ ਰੈਵਨਿਊ ਆਇਆ ਤਾਂ ਕਿੰਨਾ ਕੁ ਆਇਆ?
ਦੇਖੋ, ਮੈਨੂੰ ਹਜੇ ਮਹਿਜ ਹਫ਼ਤਾ ਹੀ ਹੋਇਆ ਸੰਭਾਲੇ ਨੂੰ। ਸੋ ਇਹ ਤੇ ਅਸੀਂ ਪਹਿਲਾਂ ਫੋਕਸ ਕਰ ਰਹੇ ਹਾਂ ਕਿਉਂਕਿ ਜਿਹੜੇ ਵੱਖ-ਵੱਖ ਜਿਹੜੇ ਜਿਵੇਂ ਮਾਈਨਿੰਗ ਵਾਲੇ ਆ ਉਹਨਾਂ ਨੂੰ ਵੀ ਪੁੱਛਿਆ ਕਿ ਉਹਨਾਂ ਦੀਆਂ ਕੀ ਮੁਸੀਬਤਾਂ ਨੇ। ਉਹਨਾਂ ਨੂੰ ਸਾਰਿਆਂ ਨਾਲ ਅਲੱਗ-ਅਲੱਗ, ਚਾਹੇ ਮਾਈਨਿੰਗ ਵਾਲੇ ਨੇ ਜਾਂ ਕ੍ਰੈਸ਼ਰ ਵਾਲੇ ਨੇ ਜਾਂ ਪਬਲਿਕ ਜਿਹੜੀਆਂ ਖੱਡਾਂ ਚੱਲਦੀਆਂ ਨੇ, ਉਹਨਾਂ ਤੇ ਕੀ ਕੀ ਸਮੱਸਿਆਵਾਂ ਕੀ ਨੇ ਸਭ ਤੋਂ ਪਹਿਲਾਂ ਚ ਵੀ ਕਿਉਂ ਲੋਕ ਇਹ ਕਿਉਂ ਕਹਿੰਦੇ ਨੇ ਕਿ ਰੇਤਾ ਮਹਿੰਗਾ ਤੇ ਕੀ ਕਾਰਨ ਕੀ ਆ, ਉਹ ਡੂੰਘਾਈ ਤੱਕ ਜਾ ਕੇ ਅਸੀਂ ਸਾਡੀ ਕੋਸ਼ਿਸ਼ ਹੈ ਕਿ ਅਸੀਂ ਉਹਨੂੰ ਜਿਹੜਾ ਇੰਪਲੀਮੈਂਟ ਕਰੀਏ ਜੋ ਅਸੀਂ ਕਰਨਾ ਚਾਹੁੰਦੇ ਹਾਂ ਕਿ ਲੋਕਾਂ ਨੂੰ ਹਕੀਕਤ ਦੇ ਵਿੱਚ, ਕਾਗਜ਼ੀ ਨਾ, ਹਕੀਕਤ ਦੇ ਵਿੱਚ ਅਸੀਂ ਸਹੀ ਰੇਟ ਤੇ ਜਿਹੜਾ।
ਠੀਕ ਹੈ। ਨਹੀਂ, ਤੁਸੀਂ ਕੋਸ਼ਿਸ਼ ਬਹੁਤ ਕਰਦੇ ਹੋ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਸਰਕਾਰ ਨੇ ਪਿਛਲੇ ਸਮੇਂ ਦੇ ਵਿੱਚ ਬਹੁਤ ਕੋਸ਼ਿਸ਼ਾਂ ਕੀਤੀਆਂ ਨੇ, ਪਰ ਉਸ ਟਾਰਗੇਟ ਨੂੰ ਮੀਟ ਕਿਉਂ ਨਹੀਂ ਕਰ ਪਾ ਰਹੇ? ਮਤਲਬ ਉਸ ਦੇ ਵਿੱਚ ਦਿੱਕਤ ਆਉਂਦੀ ਕਿੱਥੇ ਹੈ?
ਕਿਉਂ ਰੇਤਾ ਸਸਤਾ ਉਸ ਲੈਵਲ ਤੇ ਸਰਕਾਰ ਦੇ ਸਖਤ ਆਦੇਸ਼ਾਂ ਤੋਂ ਬਾਅਦ ਵੀ, ਦਾਅਵਿਆਂ ਤੋਂ ਬਾਅਦ ਵੀ ਉਹਦੇ 'ਚ ਮਿਸਮੈਚ ਰਹਿ ਜਾਂਦਾ ਹੈ, ਕਿਉਂ ਰਹਿ ਜਾਂਦਾ ਹੈ?
ਨਹੀਂ, ਦੇਖੋ, ਇੱਕ ਤਾਂ ਇਹਦੇ ਵਿੱਚ ਚੈਨਲ ਕਈ ਬਣ ਜਾਂਦੇ ਨੇ।
ਹੂੰ ਹੂੰ ਹੂੰ
ਸਭ ਤੋਂ ਪਹਿਲਾਂ ਚ ਇੱਕ ਉੱਥੋਂ ਚੱਕ ਕੇ ਲੈ ਕੇ ਆ ਰਹੇ ਨੇ, ਗਾਹਾਂ ਉਹਨਾਂ ਨੇ ਕਿਸੇ ਸ਼ਾਪ ਤੇ ਤਾਰਿਆ, ਉਹਨਾਂ ਨੇ ਫਿਰ ਗਾਹਾਂ ਵੇਚਣਾ, ਉਹਦੇ ਨਾਲ ਵੀ ਵਿੱਚ ਜਿਹੜਾ 5-7 ਰੁਪਏ ਦਾ ਜਿਹੜਾ ਉਹਦੇ ਵਿੱਚ ਫਰਕ ਪੈ ਜਾਂਦਾ, ਹਾਂ, ਗੈਪ ਆ ਜਾਂਦਾ।
ਹੂੰ ਠੀਕ ਹੈ, ਗੈਪ ਆ ਜਾਂਦਾ। ਹੂੰ ਹੂੰ
ਪਰ ਹੁਣ ਅਸੀਂ ਜਿਹੜੀ ਡੀਸਿਲਟਿੰਗ ਜਿਹੜੀ ਆ ਪਿੱਛੇ ਬਰਸਾਤ ਹੋਈ ਆ, ਉਹਦੇ 'ਚ ਵੀ ਬਹੁਤ ਸਾਰਾ ਰੇਤਾ ਆਇਆ, ਉਹ ਵੀ ਅਸੀਂ ਜਿਹੜੀਆਂ ਹੈਗੀਆਂ ਸ਼ੁਰੂ ਕਰਵਾ ਰਹੇ ਹਾਂਗੇ ਔਰ ਆਉਣ ਵਾਲੇ ਤੁਸੀਂ ਮਹਿਜ ਮਹੀਨੇ ਡੇਢ ਮਹੀਨੇ 'ਚ ਹੀ ਦੇਖੋਗੇ, ਤੁਹਾਨੂੰ ਫਰਕ ਦਿਖਣ ਲੱਗੂਗਾ।
ਹੂੰ ਹੂੰ ਹੂੰ
ਔਰ ਜਿੱਥੇ ਰੈਵਨਿਊ ਦੀ ਗੱਲ ਹੈ, ਇੰਨਾ ਮੈਂ ਤੁਹਾਡੇ ਨਾਲ ਵਾਅਦਾ ਕਹਿਣਾ ਕਿ ਜਿੰਨਾ ਪਿਛਲੀਆਂ ਸਰਕਾਰਾਂ ਦਰਮਿਆਨ ਰੈਵਨਿਊ ਸੀਗਾ,
ਜੀ।
ਹੂੰ
ਉਸ ਤੋਂ ਦੁੱਗਣੇ ਤੋਂ ਵਧਾ ਕੇ ਜਿਹੜਾ ਰੈਵਨਿਊ ਆ ਰਿਹਾ, ਉਹਨੂੰ ਆਉਣ ਵਾਲੇ ਸਮੇਂ 'ਚ ਹੋਰ ਵੀ ਰੈਵਨਿਊ ਆ ਜਿਹੜਾ ਉਹਦਾ ਵਧੂ।
ਠੀਕ, ਮੈਂ ਦੋ ਤਿੰਨ ਚੀਜ਼ਾਂ ਪੁੱਛਦਾ। ਇੱਕ ਤਾਂ ਗੱਲ ਇਹ ਹੈ ਕਿ ਮੰਤਰੀ ਜੀ, ਜਿਹੜਾ ਕਮਾਊ ਪੁੱਤ ਹੈ ਮਾਈਨਿੰਗ ਵਿਭਾਗ ਪੰਜਾਬ ਸਰਕਾਰ ਦਾ, ਇਹ ਤੁਸੀਂ ਮੰਨਦੇ ਹੋ ਖਜ਼ਾਨੇ ਦਾ। ਤੇ ਦੂਜੀ ਗੱਲ ਇਹ ਹੈ ਕਿ ਮਾਈਨਿੰਗ ਵਿਭਾਗ ਹਮੇਸ਼ਾ ਤੋਂ ਚਰਚਾ ਦੇ ਵਿੱਚ ਬਹੁਤ ਰਿਹਾ। ਪੁਆਇੰਟ ਤੀਜਾ ਇਹ ਹੈ ਕਿ ਪਿਛਲੇ 1.5 ਸਾਲ ਦੇ ਵਿੱਚ ਹਰਜੋਤ ਬੈਂਸ, ਮੀਤ ਹੇਅਰ ਤੋਂ ਹੁੰਦਾ ਹੋਇਆ ਡਿਪਾਰਟਮੈਂਟ ਤੁਹਾਡੇ ਕੋਲ ਪਹੁੰਚਿਆ। ਸਮਝਦੇ ਹੋ ਕਿ ਇਹ ਤਾਂ ਕੰਡਿਆਂ ਵਾਲਾ ਤਾਜ ਹੈ ਜਿਹੜਾ ਮਾਈਨਿੰਗ ਵਾਲਾ, ਜਿਹਦੇ ਸਿਰ ਦੇ ਉੱਤੇ ਰੱਖ ਦਿੱਤਾ ਜਾਂਦਾ, ਪ੍ਰੈਸ਼ਰ ਉਸ ਤਰੀਕੇ ਦਾ ਹੁੰਦਾ?
ਦੇਖੋ, ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਸਾਡੇ ਮੁੱਖ ਮੰਤਰੀ ਸਾਹਿਬ ਦਾ, ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟਾਇਆ। ਔਰ ਅਸੀਂ ਤਾਂ ਖਤਰੋਂ ਕੇ ਖਿਲਾੜੀ ਹਾਂ, ਜਿੰਨਾ ਖਤਰਾ ਉਹ ਚੱਲਾਂਗੇ ਤੇ ਦੇਖਾਂ ਕੀ ਬਣਦਾ, ਕੀ ਗੱਲਬਾਤ ਹੈ।
ਅੱਛਾ, ਖਤਰਾ ਕਿਹੜਾ ਹੈ?
ਨਹੀਂ, ਦੇਖੋ, ਮਾਈਨਿੰਗ ਦਾ ਜਦੋਂ ਵੀ ਹੁੰਦਾ, ਸਾਡੀ ਸਰਕਾਰ 'ਚ ਕੋਈ ਪੁੱਠਾ ਸਿੱਧਾ ਕਿਸੇ ਨੇ ਨਹੀਂ ਕੀਤਾ। ਪਿਛਲੀਆਂ ਸਰਕਾਰਾਂ 'ਚ ਜਿੰਨਾ ਵੀ ਹੁੰਦਾ ਰਿਹਾ, ਸਭ ਨੇ ਆਪਦੀਆਂ ਜੇਬਾਂ ਭਰੀਆਂ ਨੇ। ਸਾਡੀ ਕੋਸ਼ਿਸ਼ ਹੈ ਅਸੀਂ ਜੋ ਵੀ ਕਰਾਂਗੇ ਪੰਜਾਬ ਦੇ ਲੋਕਾਂ ਲਈ ਕਰਾਂਗੇ, ਪੰਜਾਬ ਲੋਕਾਂ ਦੇ ਹਿੱਤ ਲਈ ਕਰਾਂਗੇ।
ਜੀ।
ਸੋ ਅਸੀਂ ਆਪਦੇ ਉਸ ਨੂੰ ਕਦੇ ਪਹਿਲ ਨਹੀਂ।
ਚਲੋ ਮੈਂ ਇੱਕ ਛੋਟਾ ਜਿਹਾ ਅੰਕੜਾ ਤੁਹਾਡੇ ਸਾਹਮਣੇ ਰੱਖਦਾ। ਇਨਫੈਕਟ ਤੁਸੀਂ ਆਲਰੇਡੀ ਕਹਿ ਚੁੱਕੇ ਹੋ ਕਿ ਤੁਸੀਂ ਰੀਸੈਂਟਲੀ ਹੁਣੀ 10-15 ਦਿਨ ਪਹਿਲਾਂ ਇਹ ਪੂਰਾ ਡਿਪਾਰਟਮੈਂਟ ਸੰਭਾਲਿਆ। 2017 ਤੋਂ ਲੈ ਕੇ 2022 ਤੱਕ ਜਿਹੜਾ ਮਾਈਨਿੰਗ ਦਾ ਰੈਵਨਿਊ ਸੀ ਉਹ ਕਰੀਬ 1082 ਕਰੋੜ ਦਾ ਸੀ। 2007 ਤੋਂ ਲੈ ਕੇ 2017 ਤੱਕ ਜਦੋਂ ਅਕਾਲੀ ਦਲ ਦੀ ਸਰਕਾਰ ਪੰਜਾਬ ਦੇ ਵਿੱਚ ਰਹੀ ਹੈ, ਉਸ ਟਾਈਮ ਜੇ ਮੈਂ ਗਲਤ ਨਹੀਂ ਤਾਂ 600-650 ਕਰੋੜ ਸੀ। ਅੱਛਾ, ਜਦੋਂ 2002 ਤੋਂ 2007 ਤੱਕ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਸ ਟਾਈਮ ਸਿਰਫ 52 ਕਰੋੜ ਦੇ ਆਸ-ਪਾਸ ਸੀ। ਕਿ Chetan singh jauramajra, ਮੈਂ ਹੋਰ ਪੁੱਛਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ 2022 ਤੋਂ 2027 ਤੱਕ ਦਾ ਕੋਈ ਟਾਰਗੇਟ ਰੱਖਿਆ ਹੋਇਆ ਕਿ ਇੰਨਾ ਸਾਡੇ ਕੋਲ ਰੈਵਨਿਊ ਮਾਈਨਿੰਗ ਦੇ ਜ਼ਰੀਏ ਆ ਸਕਦਾ ਹੈ? ਮੈਂ ਇੱਕ ਹੋਰ ਐਡ ਕਰ ਦਵਾਂ ਕਿ 2022 ਦੇ ਵਿੱਚ ਜਿਹੜੇ ਤੁਹਾਡੇ ਤੋਂ ਪਹਿਲਾਂ ਮਿਨਿਸਟਰ ਰਹੇ ਨੇ ਮਾਈਨਿੰਗ ਦੇ, ਉਹ ਜ਼ਿਕਰ ਕਰਦੇ ਸੀ ਕਿ 7000 ਕਰੋੜ ਰੁਪਏ ਦੀ ਚੋਰੀ ਹੋ ਗਈ ਪਿਛਲੇ 5 ਸਾਲ ਦੇ ਵਿੱਚ ਕੈਪਟਨ ਤੇ ਚੰਨੀ ਦੇ ਰਾਜ ਦੇ ਸਮੇਂ। ਤਾਂ ਕਿ ਇਹ ਸਮਝਿਆ ਜਾਵੇ ਕਿ ਆਉਣ ਵਾਲੇ 3-4 ਸਾਲ ਜਿਹੜੇ ਤੁਹਾਡੇ ਹੋਰ ਸਰਕਾਰ ਦੇ ਹਜੇ ਇਸ ਟਰਮ ਦੇ ਹੈਗੇ ਨੇ, ਉਸ ਸਮੇਂ ਕੋਈ ਵੱਡਾ ਰੈਵਨਿਊ ਆ ਸਕਦਾ ਹੈ?
ਦੇਖੋ, ਮੈਂ ਜ਼ਿਆਦਾ ਤਾਂ ਨਹੀਂ, ਇੰਨਾ ਜ਼ਰੂਰ ਕਹਿਣਾ, ਜਿੰਨਾ ਉਹਨਾਂ ਦੇ ਪਿਛਲੇ 5 ਸਾਲ ਚ ਆਇਆ ਸੀ 17 ਤੋਂ 22 ਤੱਕ, ਉਹਨਾਂ 3 ਸਾਲਾਂ ਦੇ ਵਿੱਚ ਰੈਵਨਿਊ ਇਕੱਠਾ ਕਰਕੇ ਦਵਾਂਗੇ ਸਰਕਾਰ ਨੂੰ। ਇਹ ਮੇਰਾ ਤੁਹਾਡੇ ਨਾਲ ਵਾਅਦਾ।
ਪਰ ਉਹ ਫਿਗਰ 20,000 ਕਰੋੜ ਦੀ ਬਹੁਤ ਚਰਚਾ ਦੇ ਵਿੱਚ ਰਹਿੰਦੀ ਹੈ। ਅਸੀਂ ਪਹਿਲਾਂ ਵੀ ਬਹੁਤ ਵਾਰੀ ਇਨਫੈਕਟ ਜਿਹੜੇ ਤੁਹਾਡੇ ਤੋਂ ਪਹਿਲਾਂ ਮਿਨਿਸਟਰ ਰਹੇ ਉਹਨਾਂ ਨੂੰ ਵੀ ਪੁੱਛਿਆ ਕਿ ਵਾਕਈ ਉਸ ਫਿਗਰ ਦੇ ਉੱਤੇ ਗੌਰ ਕਰਨ ਦੀ ਲੋੜ ਹੈ ਜਾਂ ਨਹੀਂ ਹੈ ਕਿ 20,000 ਕਰੋੜ ਰੁਪਏ ਆ ਜਾਏਗਾ।
ਸਰ
ਬਸ ਸਾਰੀਆਂ ਜਿਹੜੀਆਂ ਮਰਜ਼ ਦੀ ਦਵਾਈ ਇੱਕੋ ਹੈ, ਮਾਈਨਿੰਗ, ਕਿ ਮਾਈਨਿੰਗ ਚੋਂ 20,000 ਕਰੋੜ ਆਇਆ, ਪੰਜਾਬ ਦੀ ਬੱਲੇ ਬੱਲੇ।
ਦੇਖੋ ਸਰ, ਸਭ ਤੋਂ ਪਹਿਲਾਂ ਚ ਕਿ ਜੇ ਮਾਈਨ ਦੀਆਂ ਖੱਡਾਂ ਚੱਲ ਰਹੀਆਂ 5-7, ਉੱਥੋਂ ਅਸੀਂ ਕਹੀਏ 20,000 ਕਰੋੜ ਆ ਜਾਊ, ਉਹ ਪੋਸੀਬਲ ਨਹੀਂ ਹੈ।
ਹੂੰ
ਸੋ ਸਾਰੀਆਂ ਖੱਡਾਂ ਵੀ ਚਲਾਵਾਂਗੇ, ਉਹਦੀਆਂ ਪਰਮਿਸ਼ਨਾਂ ਵੀ ਲੈਣੀਆਂ ਪੈਂਦੀਆਂ ਨੇ, ਉਹ ਇੱਕ ਟਾਈਮ ਹੈ, ਉਹ ਟਾਈਮ ਲੱਗਦਾ।
ਸਾਰੀਆਂ ਖੱਡਾਂ ਚਲਾਉਣੀਆਂ ਪੈਣਗੀਆਂ। ਹੂੰ
ਸੋ ਇਸ ਕਰਕੇ ਸਾਡੀ ਕੋਸ਼ਿਸ਼ ਹੈ ਕਿ ਅਸੀਂ ਵੱਧ ਤੋਂ ਵੱਧ ਜਿਹੜਾ ਹੈਗਾ Revenue ਆ ਸਰਕਾਰ ਨੂੰ ਇਕੱਠਾ ਕਰਕੇ ਦਈਏ ਔਰ ਉਹਦੇ ਨਾਲ ਜਿਹੜੀ ਆਮ ਪਬਲਿਕ ਹੈ ਉਹਦੀ ਜੇਬ ਤੇ ਵੀ ਕੋਈ ਕਿਸੇ ਕਿਸਮ ਦਾ ਵਜ਼ਨ ਨਾ ਪਵੇ, ਸਾਡੀ ਪ੍ਰਾਇੋਰਟੀ ਹੈ।
ਹੂੰ ਹੂੰ ਹੂੰ
ਸੋ ਇਸ ਦੇ ਤਹਿਤ ਹੀ ਸਾਡੀ ਕੋਸ਼ਿਸ਼ ਹੈ ਕਿ ਅਸੀਂ ਲੋਕਾਂ ਦੇ ਹਿੱਤ ਵੀ ਦੇਖੀਏ ਔਰ ਸਰਕਾਰ ਦਾ ਹਿੱਤ ਵੀ ਦੇਖੀਏ।
ਕੋਈ ਫਾਰਮੂਲਾ ਹੈ ਤੁਹਾਡੇ ਕੋਲ ਜਿਹੜਾ ਤੁਸੀਂ ਜ਼ਿਹਨ ਦੇ ਵਿੱਚ ਹੋਵੇ, ਤੁਸੀਂ ਪਿਛਲੇ ਇੱਕ ਮਹੀਨੇ ਦੇ ਵਿੱਚ ਸਮਝਿਆ ਹੋਵੇ? ਮੈਂ ਐਕਚੁਅਲੀ ਅੰਕੜੇ ਚੈੱਕ ਕਰ ਰਿਹਾ ਸੀ ਕਿ ਮਾਈਨਿੰਗ ਦੇ ਨਾਲ ਜਿਹੜੀ ਇਨਕਮ ਹੁੰਦੀ ਹੈ ਸਟੇਟਸ ਨੂੰ, ਮੈਂ ਛੱਤੀਸਗੜ੍ਹ ਨਾਲ ਕੰਪੇਅਰ ਕਰ ਰਿਹਾ, ਮੈਂ ਕੰਪੇਅਰ ਕਿਉਂਕਿ ਉੱਥੇ ਬਿਲਕੁਲ ਅਲੱਗ ਰਿਸੋਰਸਿਸ ਹੈ, ਜਿਹੜੇ ਨੈਚੁਰਲ ਰਿਸੋਰਸਿਸ ਹੈ, ਪਰ ਛੱਤੀਸਗੜ੍ਹ ਨੇ ਕੁਝ ਅਜਿਹਾ ਕੀਤਾ ਕਿ 2020-21 ਦਾ Revenue ਉਹਨਾਂ ਦਾ ਸੀਗਾ 2-2.5 ਹਜ਼ਾਰ ਕਰੋੜ ਦਾ, ਤੇ ਉਹ 2021-22 ਦੇ ਵਿੱਚ ਜਾ ਕੇ, 20-21 ਚ 2-2.5 ਹਜ਼ਾਰ ਕਰੋੜ ਦਾ ਸੀ, 21-22 ਦੇ ਵਿੱਚ ਜਾ ਕੇ ਉਹ ਕਰੀਬ 9000 ਕਰੋੜ ਹੋ ਗਿਆ। ਕੁਝ ਅਲੱਗ ਤਾਂ ਉਹਨਾਂ ਨੇ ਕੀਤਾ ਹੈ, ਉਹਨਾਂ ਕੋਲ ਰਿਸੋਰਸਿਸ ਅਲੱਗ ਹੋ ਸਕਦੇ ਨੇ। ਕਿ ਸਾਨੂੰ ਉਸ ਵਾਲੇ ਪਾਸੇ ਧਿਆਨ ਦੇਣ ਦੀ ਜ਼ਰੂਰਤ ਹੈ ਕਿ ਆਖਿਰ ਕੀ ਹੋ ਰਿਹਾ, ਹਾਂ, ਆਖਿਰ ਕੀ ਹੋ ਰਿਹਾ ਹੈ, ਕਿ ਅਸੀਂ ਵਾਕਈ ਜੇ ਅੱਜ 200 250 ਕਰੋੜ ਰੁਪਏ ਸਾਨੂੰ ਮਿਲ ਰਿਹਾ ਹੈ ਸਾਲ ਦਾ, ਤਾਂ ਅਸੀਂ ਇਸ ਨੂੰ ਮਲਟੀਪਲ ਕਰ ਸਕੀਏ 2 ਟਾਈਮ, 3 ਟਾਈਮ, 4 ਟਾਈਮ।
ਈਵਨ ਤੇਲੰਗਾਨਾ ਦੇ ਵਿੱਚ ਵੀ।
ਦੇਖੋ, ਅਸੀਂ ਜਿੰਨੀਆਂ ਵੀ ਹੁਣ ਸੱਤ ਤੱਕ ਸਾਡੀਆਂ ਮੀਟਿੰਗਾਂ ਹੋਈਆਂ ਨੇ, ਅਸੀਂ ਸਾਰੀਆਂ ਪਾਲਿਸੀਆਂ, ਬਾਕੀ ਸਟੇਟਾਂ ਦੀਆਂ ਕੀ ਪਾਲਿਸੀਆਂ ਨੇ,
ਹੂੰ
ਹੂੰ ਹੂੰ
ਸਾਰੀਆਂ ਤੇ ਸਟੱਡੀ ਕਰ ਰਹੇ ਹਾਂ। ਸੋ ਉਹਨੂੰ ਦੇਖਦੇ ਹੋਏ ਅਸੀਂ ਪੰਜਾਬ ਦੀ ਬਿਹਤਰੀ ਲਈ ਬਿਹਤਰ ਜਿਹੜਾ ਕੰਮ ਕਰਾਂਗੇ। ਔਰ ਜੇ ਕੋਈ ਛੱਤੀਸਗੜ੍ਹ ਦੀ ਤੁਸੀਂ ਦੱਸਿਆ ਕਿ ਉਹਨਾਂ ਦਾ Revenue ਇਨਕਰੀਜ਼ ਹੋਇਆ, ਉਹਨਾਂ ਦੀ ਪਾਲਿਸੀ ਵੀ ਦੇਖਾਂ ਕੀ ਪਾਲਿਸੀ ਆ ਔਰ ਉੱਥੇ ਜਿਹੜੀਆਂ ਮਾਈਨ ਨੇ ਉਹ ਕਿੰਨੀਆਂ ਕੁ ਨੇ,
ਹੂੰ
ਹੂੰ
ਕਿੰਨਾ ਕੁ ਕੁਦਰਤੀ ਸਰੋਤ ਹੈ, ਕਿੰਨਾ ਕੁ ਉਹਨਾਂ ਲਵੇ, ਉਹ ਤੇ ਵੀ ਡਿਪੈਂਡ ਕਰਦਾ।
ਹੂੰ
ਸੋ ਇਸ ਕਰਕੇ ਉਹਨਾਂ ਦਾ ਬਾਹਰ ਕਿੰਨਾ ਜਾਂਦਾ ਹੈ ਤੇ ਦੂਜੀਆਂ ਸਟੇਟਾਂ ਨੂੰ ਕਿੰਨਾ ਜਾਂਦਾ ਹੈ, ਤੇ ਮੈਨੂੰ ਲੱਗਦਾ ਮੇਰੇ ਨੇੜੇ ਦਿੱਲੀ ਵੀ ਪੈਂਦੀ ਹੈ, ਜੋ ਹੋਰ ਵੱਡੇ ਜਿਹੜੇ ਉਹ ਨੇ
ਹੂੰ ਹੂੰ
ਜੀ
ਉੱਧਰ ਵੀ ਜਾਂਦਾ। ਸੋ ਉਹਦੇ ਕਰਕੇ ਜਿਹੜਾ ਫਰਕ ਪੈਂਦਾ, ਸੋ ਉਹਨੂੰ ਸਾਰਾ ਦੇਖ ਕੇ।
ਤੁਸੀਂ ਜਦੋਂ ਦਾ ਇਹ ਮਹਿਕਮੇ ਦਾ ਜ਼ਿੰਮਾ ਸੰਭਾਲਿਆ, ਭਾਵੇਂ ਥੋੜੇ ਦਿਨ ਹੋਏ ਆ, ਤੁਸੀਂ ਜਿਹੜੀਆਂ ਸਰਕਾਰੀ ਖੱਡਾਂ ਸਰਕਾਰ ਨੇ ਚਲਾਈਆਂ ਸੀ ਉਹਨਾਂ ਨੂੰ ਦੁਬਾਰਾ ਰੀਵਿਜ਼ਿਟ ਕੀਤਾ, ਦੇਖਿਆ ਵੀ ਉੱਥੇ ਠੀਕ ਚੱਲ ਰਿਹਾ ਜਾਂ ਉਹਦੇ ਵਿੱਚ ਵੀ ਕੁਝ ਤਰੁੱਟੀਆਂ ਨੇ ਦੂਰ ਕਰਨ ਦੀ?
ਦੇਖੋ ਸਰ, ਪਹਿਲਾਂ ਕਿਸੇ ਨੂੰ ਮੀਟਿੰਗ ਕਰੇ ਬਿਨਾ ਤੁਸੀਂ ਕੋਈ ਇਦਾਂ ਦਾ ਸਟੈਪ ਚੱਕਦੇ ਹੋ, ਮੇਰੇ ਖਿਆਲ ਠੀਕ ਨਹੀਂ ਹੈ।
ਹੂੰ ਠੀਕ ਹੈ।
ਸੋ ਸਭ ਤੋਂ ਪਹਿਲਾਂ ਚ ਉਹਨਾਂ ਨੂੰ ਬੁਲਾ ਕੇ ਉਹਨਾਂ ਨਾਲ ਮੀਟਿੰਗ ਕੀਤੀ ਹੈ, ਜਿਨ੍ਹਾਂ ਲਵੇ ਐਲੋਕੇਟ ਹੋਈਆਂ ਹੋਈਆਂ ਨੇ, ਜਿਨ੍ਹਾਂ ਨੂੰ ਇਹ ਖੱਡਾਂ ਐਲੋਕੇਟ ਹੋਈਆਂ, ਉਹਨਾਂ ਨੂੰ ਬੁਲਾ ਕੇ ਪੁੱਛਿਆ ਕਿ ਤੁਹਾਨੂੰ ਕੀ ਪ੍ਰੋਬਲਮ ਆ ਰਹੀ ਹੈ, ਜੇ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਉਹ ਸਾਨੂੰ ਦੱਸੋ, ਅਸੀਂ ਤੁਹਾਡੀ ਹੱਲ ਕਰਾਂਗੇ।
ਹੂੰ ਠੀਕ ਹੈ। ਹੂੰ ਹੂੰ ਹੂੰ
ਉਹਨਾਂ ਨੇ ਜੋ ਜੋ ਉਹ ਕਹਿੰਦੇ ਸੀ ਉਹ ਅਸੀਂ ਸਾਰਾ ਉੱਥੇ ਕਰ ਰਹੇ ਹਾਂ ਔਰ ਉਹਨਾਂ ਨੇ ਫੋਨ ਵੀ ਆਏ ਨੇ ਕਿ ਸਾਡਾ ਕੰਮ ਵਧੀਆ ਤਰੀਕੇ ਨਾਲ ਹੈ ਜਿਹੜਾ।
ਹੂੰ ਕੋਈ ਉਹਨੂੰ ਵਧਾ ਵੀ ਰਹੇ ਹੋ ਉਹਨਾਂ ਦੀ ਗਿਣਤੀ?
ਬਿਲਕੁਲ ਸਰ, ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜੀ ਉਹ ਨੇ ਮਾਈਨ ਨੇ ਜਿਹੜੀਆਂ ਹੈਗੀਆਂ ਕਮਰਸ਼ੀਅਲ ਮਾਈਨ ਨੇ, ਉਹ ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜੀਆਂ ਪਬਲਿਕ।
ਹੂੰ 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 ਹੂੰ
ਬੋਲੀ ਦੇ ਜ਼ਰੀਏ ਦਿੱਤੀਆਂ ਜਾਣਗੀਆਂ, ਬੋਲੀ ਦੇ ਜ਼ਰੀਏ।
ਬਿਲਕੁਲ ਜੀ, ਬਿਲਕੁਲ ਆਪਸ਼ਨ, ਬਿਲਕੁਲ ਜੀ, ਬਿਲਕੁਲ।
ਮੈਂ ਇੱਕ ਹੋਰ ਅੰਕੜਾ ਮੇਰੇ ਜ਼ਿਹਨ ਦੇ ਵਿੱਚ ਸੀਗਾ ਕਿ 2017 ਦੇ ਵਿੱਚ ਜਿਹੜਾ ਆਕਸ਼ਨ ਹੋਈ ਸੀ ਵਿਜੇ, ਤਾਂ ਉਸ ਦੇ ਵਿੱਚ ਪੰਜਾਬ ਸਰਕਾਰ ਨੂੰ ਕਰੀਬ-ਕਰੀਬ 1090 ਕਰੋੜ ਰੁਪਇਆ ਉਹਨਾਂ ਮਾਈਨਿੰਗਸ ਦੀ ਬੋਲੀਆਂ ਦੇ ਜ਼ਰੀਏ ਆਇਆ ਸੀ, ਤਾਂ ਉਮੀਦ ਹੈ ਕਿ ਇਸ ਵਾਰ ਉਹ ਜ਼ਿਆਦਾ ਹੋਊਗਾ। ਚਲੋ ਆਪਾਂ ਅਗਲੇ ਡਿਪਾਰਟਮੈਂਟ ਵਾਲੇ ਪਾਸੇ।
ਮੈਂ ਇੱਕ ਛੋਟਾ ਜਿਹਾ ਸਵਾਲ ਹੈ jauramajra ਸਾਹਿਬ, ਜੇ ਤੁਸੀਂ ਸਮਝ ਪਾਏ ਹੋਵੋਗੇ, ਇੱਕ ਇਹ ਮਿੱਥ ਹੈ ਜਿਹੜੀ ਗੌਰਵ ਗੱਲ ਕਰ ਰਹੇ ਹੈ ਕਿ ਇੱਕ ਮਿੱਥ ਹੈ ਕਿ ਜੇ ਸਰਕਾਰ ਜ਼ਿਆਦਾ ਰੈਵਨਿਊ ਸੋਚ ਕੇ ਚੱਲਦੀ ਹੈ ਤਾਂ ਫਿਰ ਉਹਦੀ ਕੀਮਤ ਓਨੀ ਹੀ ਵੱਧ ਜਾਏਗੀ ਤੇ ਫਿਰ ਉਹ ਲੋਕਾਂ ਨੂੰ ਓਨਾ ਮਹਿੰਗਾ ਮਿਲੇਗਾ। ਕੀ ਇਹ ਵਾਕਿਆ ਹੀ ਮਿੱਥ ਹੈ ਜਾਂ ਇਸ ਦੇ ਵਿੱਚ ਕੋਈ ਹੈ?
ਨਹੀਂ ਨਹੀਂ ਸਰ, ਐਦਾਂ ਦਾ ਕੁਛ ਨਹੀਂ। ਮੈਂ ਤੁਹਾਡੇ ਪਹਿਲਾਂ ਧਿਆਨ ਚ ਲਿਆਉਣਾ ਚਾਹੁੰਦਾ, ਕਈ ਸਟੇਟਾਂ ਦਾ ਮੈਂ ਦੇਖਿਆ, ਉਹਨਾਂ ਦੇ ਉਹ ਜਿਹੜੀ ਆਕਸ਼ਨ ਕਰਾਉਂਦੇ ਨੇ, ਉਹ ਬਿਡਰੇ ਇੰਨੇ ਆ ਜਾਂਦੇ ਨੇ ਕਿ ਬਹੁਤ ਸਾਰੇ ਤਾਂ ਪੈਸਾ ਉੱਥੋਂ ਹੀ ਇਕੱਠਾ ਹੋ ਜਾਂਦਾ ਹੈ। ਪਰ ਥੋੜ੍ਹਾ ਇਹ ਦੇਖਣ ਦੀ ਲੋੜ ਹੈ। ਅਸੀਂ ਹੁਣ ਉਹ ਤੇ ਕੰਮ ਕਰ ਰਹੇ ਹਾਂਗੇ ਵੀ ਸਾਰਾ ਦੇਖਾਂਗੇ ਵੀ ਕਿਵੇਂ ਇਹਦੀ ਜਿਹੜੀਆਂ ਆਪਾਂ ਨੋਟੀਫਿਕੇਸ਼ਨ ਆ ਉਹ ਕਿਸ ਤਰੀਕੇ ਦਾ ਹੋਊਗਾ, ਕੀ ਗੱਲਬਾਤ ਹੈ, ਉਹ ਦੇਖ ਕੇ ਉਹ ਅੰਦਰਲੀਆਂ ਗੱਲਾਂ ਨੇ ਉਹ ਸਾਰਾ ਦੇਖ ਕੇ ਪਤਾ ਲੱਗੂ।
ਕਿਉਂਕਿ ਜੇ ਕੋਈ ਬਹੁਤ ਮਹਿੰਗੀ ਖੱਡ ਖਰੀਦੇਗਾ ਤਾਂ ਆਬਵੀਅਸਲੀ ਉਹ ਫਿਰ ਉਹਦਾ ਰੇਟ ਵੀ ਰੇਤੇ ਦਾ ਉਹ
ਰੇਟ ਵੀ ਵੱਧ।